ਆਪਣੇ ਕਈ ਵੀਰ ਭੈਣਾਂ ਦੇ ਸਵਾਲ ਸੀਗੇ ਹਨਾ ਵੀ ਅੰਮ੍ਰਿਤਪਾਲ ਮਹਿਰੋਂ ਨਹੀਂ ਫੜਿਆ ਗਿਆ। ਅੰਮ੍ਰਿਤਪਾਲ ਮਹਿਰੋਂ ਫੜਿਆ ਗਿਆ ਬਾਈ ਦੁਬਈ ਦੇ ਵਿੱਚ। ਉਹਦੇ ਨਾਲ ਰਹਿੰਦੇ ਸਾਥੀ ਮੁੰਡੇ ਨੇ ਸਾਰਾ ਕੁਝ ਦੱਸਿਆ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਕਿਵੇਂ ਪੁਲਿਸ ਫੜ ਕੇ ਲੈ ਕੇ ਗਈ ਆ, ਕੀ ਕੁਝ ਉਹਦੇ ਨਾਲ ਕੀਤਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਲਿਓ ਕਿੱਦਾਂ ਬਾਈ ਨੇ ਸਾਰਾ ਕੁਝ ਦੱਸਿਆ। ਤੇ ਇੱਕ ਗੱਲ ਹੋਰ, ਕਈ ਬੰਦਿਆਂ ਦੇ ਸਵਾਲ ਨੇ ਵੀ ਜਿਹੜੀ ਇਹ ਫੋਟੋ ਆ ਨਾ, ਇਹ ਅੰਮ੍ਰਿਤਪਾਲ ਦੀ ਫੇਕ ਫੋਟੋ ਆ ਨਾਲ ਕੁੜੀ ਦੀ। ਇਹ ਬਾਈ ਕੌਰ ਮੂਵਮੈਂਟ ਵਾਲੀ ਆ, ਜਿਹੜੇ ਅੰਮ੍ਰਿਤਪਾਲ ਮਹਿਰੋਂ ਨੂੰ ਸਪੋਰਟ ਕਰਦੀ ਹੁੰਦੀ ਸੀਗੀ। ਇਹ ਕੋਈ ਫੇਕ ਫੋਟੋ ਨਹੀਂ ਹੈਗੀ, ਇਹ ਨਾਲ ਲਾ- ਤਾਂ ਲਾਈ ਗਈ ਆ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਕੌਣ ਸੀਗੀ ਇਹ ਕੁੜੀ। ਕਈ ਲੋਕ ਕਹਿੰਦੇ ਨੇ ਫੇਕ ਆ, ਫੇਕ ਆ, ਬਟ ਇਹ ਫੇਕ ਨਹੀਂ, ਇਹ ਕੌਰ ਮੂਵਮੈਂਟ ਵਾਲੀ ਆ। ਸਰਚ ਕਰ ਲਿਓ, ਅੰਮ੍ਰਿਤਪਾਲ ਮਹਿਰੋਂ ਨੇ ਇਹਨੂੰ ਫੋਲੋ ਕਰਿਆ ਹੋਇਆ ਇਹਦੇ ਪੇਜ ਤੇ। ਇਹ ਇੱਕੋ ਇੰਸਟਾਗ੍ਰਾਮ ਤੇ ਇੱਕੋ ਜਣੇ ਨੂੰ ਫੋਲੋ ਕਰਦਾ ਹੁੰਦਾ ਸੀ ਅੰਮ੍ਰਿਤਪਾਲ ਮਹਿਰੋਂ, ਉਹ ਸੀਗੀ ਕੌਰ ਮੂਵਮੈਂਟ ਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ। ਇੱਕ ਦੋ ਕੁ ਗੱਲਾਂ ਕਰਨੀਆਂ ਸੀਗੀਆਂ ਬਾਈ ਅੰਮ੍ਰਿਤਪਾਲ ਮਹਿਰੋਂ ਦੇ ਕੇਸ 'ਚ। ਬਾਈ ਸਤਾਈ ਤਰੀਕ ਨੂੰ ਅਸੀਂ ਇਕੱਠੇ ਸੀਗੇ, ਬਾਈ ਨੇ ਸਹਿਜ ਪਾਠ ਦਾ ਭੋਗ ਪਾਇਆ ਸਤਾਈ ਤਰੀਕ ਨੂੰ। ਅਠਾਈ ਤਰੀਕ ਸ਼ਾਮ ਨੂੰ ਵੀ ਅਸੀਂ ਇਕੱਠੇ ਸੀਗੇ। ਉਨੱਤੀ ਤਰੀਕ ਨੂੰ ਬਾਈ ਦੁਪਹਿਰ ਨੂੰ ਘਰੋਂ ਨਿਕਲਿਆ ਇਕੱਲਾ ਹੀ। ਅੱਜ ਤੱਕ ਕਦੇ ਵੀ ਘਰੋਂ ਇਕੱਲਾ ਨਹੀਂ ਬਾਈ ਕਿਤੇ ਵੀ ਗਿਆ। ਉਨੱਤੀ ਤਰੀਕ ਨੂੰ ਬਾਈ ਘਰੋਂ ਬੂਟ ਵਗੈਰਾ ਪਾ ਕੇ ਐਨ ਪਰਫੈਕਟ ਘਰੋਂ ਬਾਹਰ ਗਿਆ। ਤੀਹ ਉਨੱਤੀ ਤਰੀਕ ਸ਼ਾਮ ਨੂੰ ਸਾਨੂੰ ਫੋਨ ਆ, ਬਾਈ ਤੁਹਾਡੇ ਨਾਲ ਆ? ਨਹੀਂ, ਬਾਈ ਸਾਡੇ ਨਾਲ ਨਹੀਂ ਹੈਗਾ। ਤੀਹ ਤਰੀਕ ਨੂੰ ਬਾਈ ਦਾ ਕੋਈ ਕੋਈ ਪਤਾ ਨਹੀਂ ਲੱਗਦਾ। ਇਕੱਤੀ ਤਰੀਕ ਨੂੰ ਬਾਈ ਨੂੰ ਸ਼ਾਮ ਨੂੰ ਪੰਜ ਵੱਜ ਕੇ ਦਸ ਤੋਂ ਪੰਦਰਾਂ ਮਿੰਟ ਦੇ ਦਰਮਿਆਨ ਸੀ I D ਲੈ ਕੇ ਆਉਂਦੀ ਘਰੇ ਬਾਈ ਦਾ ਸਮਾਨ ਵਗੈਰਾ ਲੈਣ, ਤੇ ਪੂਰੇ ਸਤਿਕਾਰ ਦੇ ਨਾਲ ਬਾਈ ਦੀ ਦਸਤਾਰ ਜਿਹੜੀ ਘਰੇ ਰੱਖ ਕੇ ਜਾਂਦੇ ਆ ਤੇ ਨਾਲ ਬਾਈ ਦੇ ਕੜਾ ਰੱਖ ਕੇ ਜਾਂਦੇ ਆ। ਤੇ ਦਸਤਾਰ ਤੇ ਕੜਾ ਘਰੇ ਰੱਖ ਕੇ ਜਾਂਦੇ। ਧਾਤੂ ਵਾਲੀ ਕੋਈ ਵੀ ਚੀਜ਼ ਜਿਹੜੀ ਦਸਤਾਰ, ਕੜਾ, ਇਹ ਚੀਜ਼ਾਂ ਇੱਥੇ ਜੇਲ੍ਹ 'ਚ ਅਲਾਉਡ ਨਹੀਂ ਹੁੰਦੀਆਂ। ਤੇ ਅਗਲੀ ਗੱਲ ਇਦਾਂ ਹੈ ਨਾਲ ਕਿ ਵੀਜ਼ੇ ਦੀ ਇਨਕੁਆਰੀ ਦੇ ਨਾਲ ਬਾਈ ਨੂੰ ਫੜਿਆ ਇਦਾਂ ਹੁੰਦਾ। ਵੀਜ਼ਾ ਬਾਈ ਦਾ ਕੰਪਲੀਟ ਸੀ ਟੋਟਲੀ, ਹਰ ਚੀਜ਼ ਬਾਈ ਦੇ ਕੋਲ ਪਰਫੈਕਟ ਸੀ। ਇਹਨਾਂ ਕੇਸਾਂ ਦੇ ਵਿੱਚੋਂ ਕੋਈ ਵੀ ਕੇਸ ਇਦਾਂ ਦਾ ਨਹੀਂ ਹੈਗਾ ਜਿਹੜਾ ਪੂਰਾ ਹੋਵੇ, ਇਹ ਸਾਰੀ ਅਧੂਰੀ ਜਾਣਕਾਰੀ ਦੇ ਰਹੇ ਆ। ਠੀਕ ਹੈ ਜੀ। ਤੇ ਬਾਈ ਦੀ ਫੋਟੋ ਵਾਇਰਲ ਹੋ ਰਹੀ ਹੈ, ਕੇਸ ਕਤਲ ਕਰਵਾਏ ਆ। ਮੈਂ ਇੱਕ ਫੋਟੋ ਲਾ ਦਿੰਦਾ ਬਾਈ ਦੇ ਨਾਲ ਨਵੀਂ ਹੁਣ ਦੀ, ਥੋੜੇ ਦਿਨਾਂ ਦੀ, ਉਹ ਵੀ ਫੋਟੋ ਤੁਸੀਂ ਦੇਖ ਲਿਓ। ਸਹਿਜ ਪਾਠ ਦਾ ਬਾਈ ਨੇ ਭੋਗ ਪਾਇਆ ਸਤਾਰਾਂ ਤਰੀਕ ਨੂੰ, ਸਹਿਜ ਪਾਠ ਬਾਈ ਨੇ ਰੱਖਿਆ ਹੋਇਆ ਸੀ। ਤੇ ਜਿੰਨੇ ਵੀ ਹੈ ਇੱਥੇ ਸਾਰੇ ਬਾਹਾਂ ਬਣੀਆਂ ਹੋਈਆਂ ਬਾਈ ਦੀਆਂ, ਅਸੀਂ ਬਾਈ ਦੇ ਨਾਲ ਖੜੇ ਹਾਂ, ਅਸੀਂ ਇੱਦਾਂ, ਅਸੀਂ ਉੱਦਾਂ। ਹਰ ਬੰਦੇ ਦਾ ਬਾਈ ਨੂੰ ਪਤਾ ਆ ਕੌਣ ਕਿੱਥੇ ਤੇ ਕਿਸੇ ਕਿਹੜੇ ਤਰੀਕੇ ਨਾਲ ਬਾਈ ਦੇ ਨਾਲ ਖੜਾ, ਬਾਈ ਨੂੰ ਪਤਾ ਕੌਣ ਕਿੱਥੇ ਤੇ ਕਿਹੜੇ ਤਰੀਕੇ ਦੇ ਨਾਲ ਬਾਈ ਤੋਂ ਮੂੰਹ ਪਿੱਛੇ ਕਰਕੇ ਗਿਆ, ਬਾਈ ਨੂੰ ਪਤਾ ਸਾਰਾ। ਸਾਰੇ ਚੜ੍ਹਦੀ ਕਲਾ ਵਿੱਚ ਰਹਿਣ, ਕਿਸੇ ਦਾ ਨਾਂ ਨਹੀਂ ਲੈਣਾ। ਮਹਾਰਾਜ ਉਹਨਾਂ ਨੂੰ ਮੱਤ ਬਖਸ਼ਣ, ਸਮੱਤ ਬਖਸ਼ਣ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।